ਪ੍ਰਚਾਰ ਦਾ ਨਵਾਂ ਕੇਂਦਰ ਸਥਾਪਿਤ ਕੀਤਾ।
ਬਣ ਜਾਂਦੀ ਵਾਹਵਾ ਚਿਰ ਦੀ ਤਾਂ ਬੰਦ ਬਣੀ ਜਾਂਦੀ ਆ।
ਬਣੀ ਨੀ।
ਵੀਡੀਓ ਤਾਂ ਬਹੁਤ ਦੋ ਬਣ ਗਈਆਂ।
ਗੁਰਮੁਖੀ ਅੱਖਰਾਂ ਦੇ ਪਸਾਰ ਲਈ ਵਿਸ਼ੇਸ਼ ਉਪਰਾਲੇ ਕੀਤੇ।
ਚੱਲਣ ਦੇ ਸਾਰੀ
ਉਹ ਬੰਦ ਹੋ ਜਾਂਦੀ ਆ।
ਉਹ ਮੈਮਰੀ ਚ ਆ ਘੱਟ ਹੋ ਗਈ। ਤਾਂ ਹੀ ਤਾਂ ਮੈਂ ਲਾਈਵ ਚ ਆਉਂਦਾ।
ਮੈਂਬਰੀ ਦਾ ਫੁੱਲ ਆ।
ਤੇਰੇ ਕੋਲ ਫੇਸਬੁੱਕ ਨਹੀਂ ਚੱਲਦੀ ਯਾਰ?
ਫੇਸਬੁੱਕ ਤੇ ਚੱਲ।
ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਵਸਾਇਆ।
ਤੇਰੇ ਕੋਲ ਹੋ ਜਾਣਾ ਲਾਈਵ। ਮੈਨੂੰ ਐਡ ਮੈਨੂੰ ਐਡ ਕਰ ਫੇਸਬੁੱਕ ਤੇ, ਪੈਸੇ ਆ ਜਾਣਗੇ ਚੰਗੇ। ਓਏ ਡਾਲਰ ਚ।
ਹਾਂ,
ਦਾ ਮੰਗੋ ਅੱਲਾ ਤੋਂ ਖੈਰ, ਜਿੱਧਰ ਰੱਬ ਦਾ ਘਰ ਨਹੀਂ, ਮੇਰੇ ਉਧਰ ਕਰ ਦੋ ਪੈਰ।
ਬਾਬਾ ਆਖੇ ਹਾਜੀਆਂ, ਸੁਭ ਅਮਲਾ ਬਾਝੋਂ ਦੋਨੋਂ ਰੋਈ। ਬਾਬਾ ਆਖੇ ਹਾਜੀਆਂ, ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ।
ਕੱਲ ਨੂੰ ਉਹਨਾਂ ਨੂੰ ਦਿਖਾ ਕੇ ਲੈ ਚੱਲਾਂਗੇ ਆਪਣੇ ਆਪ ਨੂੰ।
ਵੱਡਾ ਸਾਂਗ ਵਰਤਾਇਆ, ਲੱਖ ਨ ਸਕੈ ਕੁਦਰਤ ਕੋਈ।
ਬਹੁਤ ਤਗੜੀ ਚੀਜ਼ ਆ ਯਾਰ, ਸਾਰੇ ਤੇ ਲੇਜ਼ਰ ਆ, ਵੇਖ ਲਾ। ਤੇ ਪਾਣੀ ਉੱਡਦਾ
ਬਾਬਾ ਆਖੇ ਹਾਜੀਆਂ, ਬਾਬਾ ਆਖੇ ਹਾਜੀਆਂ।
ਜਗਨਨਾਥਪੁਰੀ ਦਾ ਮੰਦਿਰ, ਸੰਧਿਆ ਦੀ ਆਰਤੀ ਦਾ ਸਮਾਂ, ਪਰ ਨਾਨਕ ਮੰਦਰ ਦੇ ਬਾਹਰ ਤਾਰਿਆਂ ਭਰੇ ਆਸਮਾਨ ਹੇਠ ਖੜੇ ਰਹੇ। ਪੁਜਾਰੀ ਦੇ ਪੁੱਛਣ ਤੇ ਕਹਿਣ ਲੱਗੇ, ਖਤਮ ਹੋ ਗਈ ਆਰਤੀ?
ਆਈਫੋਨ ਲਿਆਉਣਾ ਸੀ ਵੀਡੀਓ ਬਣਾਉਣ ਨੂੰ ਤਾਂ।
ਪਰ ਮੇਰੇ ਪ੍ਰਭੂ ਦੀ ਆਰਤੀ ਕਦੇ ਖਤਮ ਨਹੀਂ ਹੁੰਦੀ।
ਦੋ ਮਿੰਟ ਖੜ ਜਾ, ਮੈਂ ਤੈਨੂੰ ਦਿਖਾ ਦਾਂ।
ਇਹ ਹਰ ਸਮੇਂ ਹਰ ਥਾਂ ਚੱਲਦੀ ਰਹਿੰਦੀ ਹੈ। ਇਹ ਸਾਰਾ ਗਗਨ ਉਸ ਦੀ ਆਰਤੀ ਦਾ ਥਾਲ ਹੈ। ਸੂਰਜ ਤੇ ਚੰਦ ਦੀਵਿਆਂ ਵਾਂਗ ਬਲ ਰਹੇ ਹਨ। ਇਹ ਸਾਰਾ ਬ੍ਰਹਮੰਡ ਪ੍ਰਭੂ ਦਾ ਮੰਦਿਰ ਹੈ।
ਗਗਨ ਮੈਂ ਥਾਲ ਰੱਬ ਚੰਦ ਦੀਪਕ।
ਮੱਕੇ ਵੀ ਗਏ।
ਮੈਂ ਨਹੀਂ ਸਾਰੇ ਅਰਸ਼ ਲੜੂਗੀ ਮੈਨੂੰ ਮੈਂ ਰੋਟੀ ਰੋਟੀ ਰੌਲਾ ਪਾਊਗੀ ਹੁਣ ਮੈਨੂੰ ਕੱਢ ਕੇ ਜਾਊਗੀ। ਕੈਸ਼ ਤਾਂ ਨਹੀਂ ਹੁਣ ਕਿਤੇ ਮੈਂ।
ਨਹੀਂ ਨਹੀਂ ਨਹੀਂ,
ਮੱਕੇ ਵਿੱਚ ਸੁੱਤੇ ਪਏ ਨਾਨਕ ਦੇ ਪੈਰ ਕਾਬੇ ਵੱਲ ਵੇਖ ਕੇ ਕਿਸੇ ਨੇ ਕ੍ਰੋਧ ਨਾਲ ਪੁੱਛਿਆ, ਤੁਸਾਂ ਰੱਬ ਦੇ ਘਰ ਵੱਲ ਪੈਰ ਕਿਉਂ ਪਸਾਰੇ?
ਬਣਾਈ ਚੱਲਿਆ।
ਹਸ ਗੁਰੂ।
ਬਣਾਈ ਤਾਂ।